ਮੇਰਾ ਨਾਮ ਸਤੀਸ਼ ਕੁਮਾਰ ਲਕਸ਼ਮੀ ਬਰਾਟ।
ਭਾਜੀ, ਕੀ ਹੋਇਆ ਕੀ ਹੈ?
ਮੇਰੇ ਇਹ ਦਾਦਾ ਇਹ ਸਿਵਲ ਹਸਪਤਾਲ ਗਈ ਤੇ ਨੂੰ ਉਹਨੂੰ ਸਾਲੀ ਚਾਰ ਮਹੀਨੇ ਹੋ ਗਏ, ਲੈ ਕੇ ਆ ਗਈ ਇੱਥੇ।
ਕੌਣ ਗਈ, ਕੌਣ ਗਈ?
ਮੇਰੀ ਵਾਈਫ।
ਅੱਛਾ ਜੀ।
ਆਇਆ ਬਾਬਾ ਬੁਆ।
ਬੰਦਾ ਕੌਣ ਆ?
ਹੁਸ਼ਿਆਰਪੁਰ ਦਾ ਆਇਆ ਵੇ, ਹੁਸ਼ਿਆਰਪੁਰ ਦਾ।
ਨਹੀਂ, ਹੁਸ਼ਿਆਰਪੁਰ ਦਾ ਬੰਦਾ ਤੁਹਾਡੇ ਘਰ ਕੀ ਕਰਦਾ?
ਇਹ ਸਿਵਲ ਚ ਤੇਲ ਲੈਂਦਾ ਹੀ, ਇੱਥੇ ਆ ਕੇ ਕਿਤੇ ਰਾਤ ਠੰਡ ਕੱਢਣ ਹੋਇਆ ਇਹਦਾ। ਮੇਰੇ ਉੱਤੇ ਪਰਚਾ ਦੇ ਰਹੀ ਹੈ ਪੰਜ ਨੰਬਰ ਚ, ਪੰਜ ਐ ਬਿਆਨ ਦੇ ਰਿਹਾ।
ਇੱਧਰ ਆਓ ਭਾਜੀ, ਇੱਧਰ ਆਓ।
ਆ ਗਏ, ਬੂਹਾ ਖੁੱਲ ਗਿਆ ਜੀ।
ਖੁੱਲ ਗਿਆ ਇਹ ਬੂਹਾ। ਆ ਆ ਜਾ।
ਹਾਂਜੀ।
ਅੱਜ ਦੱਸੋ ਕੀ
ਕੀ ਆਪਣੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ? ਐਲੀਗੇਸ਼ਨ ਲੱਗ ਰਹੇ ਨੇ ਤੁਹਾਡੇ। ਹਾਂਜੀ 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 ਭਾਈ, ਹਾਂਜੀ ਹਾਂਜੀ ਬੋਲੋ।
ਮੇਰੀ ਗਲਤੀ ਆ ਨਾ, ਮੈਨੂੰ ਜੁੱਤੀਆਂ ਮਾਰ ਲਓ ਆਪਣਾ ਆ, ਮੈਂ ਖੜੀ ਆ ਨਾ ਇੱਥੇ, ਮੈਨੂੰ ਮਾਰ ਲਓ।
ਇੱਕ ਮਿੰਟ ਭਾਜੀ, ਇੱਕ ਮਿੰਟ। ਤਾਂ ਹੀ ਤੁਹਾਡਾ ਵੀ ਭਾਈ, ਤੁਹਾਡਾ ਤਾਂ ਹੀ ਪੁੱਛਦੇ ਪਏ ਤੁਹਾਨੂੰ।
ਮੇਰੀ ਗੱਲ ਸੁਣੋ, ਮੇਰੇ ਗਲਤ ਆ ਨਾ, ਇਹ ਗਲਤ ਆ, ਸਾਡੇ ਦੋਨਾਂ ਤੇ ਜੁੱਤੀਆਂ ਮਾਰ ਲਓ, ਆਪਾਂ ਇੱਥੇ ਖੜੇ ਆ। ਇਹ ਮੇਰਾ ਘਰ ਵਾਲਾ ਨਾ ਤਾਂ ਮੈਨੂੰ ਰੋਟੀ ਦਿੰਦਾ, ਮੇਰਾ ਮੁੰਡਾ ਬਿਮਾਰ ਆ। ਅੱਜ ਇਹਨੂੰ ਮੈਂ ਕਿਹਾ ਮੇਰਾ ਮੁੰਡਾ ਬਿਮਾਰ
ਇੱਕ ਮਿੰਟ, ਇੱਕ ਮਿੰਟ ਭਾਜੀ, ਤੁਹਾਡੀ ਵੀ ਸੁਣੀ ਹੈ, ਉਹਨਾਂ ਦੀ ਵੀ ਸੁਣਨਾ।
ਤਿੰਨ ਮਹੀਨੇ ਨਾਲ ਰਿਹਾ ਮੇਰੇ ਇਹ ਉਧਰ।
ਆ।
ਪੁੱਛ ਲਓ ਹੁਣ, ਜਦੋਂ ਦਾਰੂ ਦੇ ਪੈਸੇ ਨਾ ਦਈਏ ਇਹਨੂੰ, ਫੇਰ ਰੌਲਾ ਪਾਉਂਦਾ।
ਨਹੀਂ, ਤੁਸੀਂ ਕੌਣ ਹੋ ਭਾਜੀ?
ਇਹ ਮੇਰਾ ਦੋਸਤ ਆ।
ਇੱਕ ਤਰ੍ਹਾਂ।
ਨਹੀਂ ਨਹੀਂ ਨਹੀਂ, ਤੁਹਾਡਾ ਤੁਹਾਡਾ ਕੀ ਰਿਲੇਸ਼ਨ ਕੀ ਇਹਨਾਂ ਨਾਲ ਜਿਹੜਾ ਤੁਸੀਂ ਇੱਥੇ ਆਏ ਹੋ?
ਦੋਨੇ ਕੰਮ ਕਰਦੇ ਸੀ, ਇਹ ਮੈਨੂੰ ਮਾਰਦਾ ਕੁੱਟਦਾ ਸੀਗਾ।
ਨਹੀਂ, ਉਹੀ ਕਹਿ ਰਿਹਾ ਨਾ, ਉਹ ਕਹਿੰਦਾ ਤੁਹਾਡਾ ਤੁਸੀਂ
ਪਹਿਲਾਂ ਮੇਰੀ ਤਾਂ ਗੱਲ ਸੁਣ ਲਓ, ਇੱਕ ਮਿੰਟ ਚੁੱਪ ਰਹੋ।
ਚੁੱਪ ਰਹੋ।
ਹਾਂਜੀ ਮੈਡਮ, ਬੋਲੋ।
ਮੈਂ ਕੰਮ ਤੇ ਜਾਂਦੀ ਰਹੀ ਸੀ, ਇਹ ਵੀ ਉੱਥੇ ਕੰਮ ਕਰਦਾ ਸੀ। ਇਹ ਮੈਨੂੰ ਮਾਰਦਾ ਕੁੱਟਦਾ ਸੀ, ਇਸ ਕਰਕੇ ਇਹਨੇ ਮੇਰੀ ਲੱਤ ਤੋੜੀ। ਪਹਿਲਾਂ ਐਕਸੀਡੈਂਟ ਹੋਇਆ ਮੇਰਾ। ਮੈਨੂੰ ਰੋਟੀ ਪਾਣੀ ਇਹ ਨਹੀਂ ਦਿੰਦਾ, ਠੀਕ ਆ? ਮੈਂ ਜਿੱਥੇ ਕੰਮ ਤੇ ਜਾਂਦੀ, ਉੱਥੇ ਕਹਿੰਦਾ ਮੁੰਡਾ ਪੂਰਾ ਹੋ ਗਿਆ, ਮੁੰਡਾ ਮਰ ਗਿਆ। ਕੋਈ ਗੱਲ ਵਾ ਕਹਿਣ ਵਾਲੀ? ਤੁਹਾਡਾ ਬੱਚਾ ਹੋਏਗਾ, ਤੁਸੀਂ ਆਪਣੀ ਜਨਾਨੀ ਨੂੰ ਕਹੋਗੇ ਮੇਰਾ ਮੁੰਡਾ ਮਰ ਗਿਆ? ਰੋਟੀ ਪਾਣੀ ਮੈਨੂੰ ਦਿੰਦਾ ਨਹੀਂ, ਚਾਰ ਮਹੀਨੇ ਹੋ ਗਏ ਇਹ ਬੰਦਾ ਮੈਨੂੰ ਸਾਂਭਦਾ ਪਿਆ। ਰੋਟੀ ਪਾਣੀ ਮੇਰਾ ਪੂਰਾ ਘਰ ਦਾ ਖਰਚਾ।
ਨਹੀਂ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰਾ ਮੇਰੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਕੋਈ ਗੈਰ ਮਰਦ ਘਰ ਦੇ ਵਿੱਚ ਆ ਗਿਆ।
ਨਹੀਂ, ਉਹ ਇਹੀ ਇਲਜ਼ਾਮ ਲਾ ਰਹੇ, ਘਰੋਂ ਕੱਢਤਾ ਮੈਨੂੰ ਜੇ ਉਹ।
ਕਹਿੰਦੇ ਮੈਨੂੰ ਮੇਰੇ ਬੱਚੇ ਦੇ ਨਾਲ ਵੀ ਨਹੀਂ ਮਿਲਣ ਦੇ ਰਹੇ।
ਮੈਨੂੰ ਆਪਣੇ ਬੱਚੇ ਦੀ ਸਹੁੰ ਲੱਗੇ, ਜੇ ਮੈਂ ਦੀ ਹੋਊਂਗੀ, ਮੈਂ ਜੁੱਤੀਆਂ ਖਾਊਂਗੀ ਜੇ ਇਸ ਬੰਦੇ ਨੂੰ ਅਸੀਂ ਬਾਹਰ ਕੱਢਿਆ। ਆਹ ਦੇਖੋ, ਟੱਟੀ ਪਿਸ਼ਾਬ ਅੰਦਰ ਕਰਦਾ ਇਹ ਬੰਦਾ, ਕੱਪੜਿਆਂ 'ਚ ਕਰਦਾ।
ਕਹਿੰਦਾ ਪੰਜ ਦਿਨ ਹੋ ਗਏ ਮੈਂ ਘਰੋਂ ਬਾਹਰ ਆ ਤੇ ਮੈਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਅਸੀਂ ਨਹੀਂ ਕੱਢਿਆ।
ਕਹਿੰਦੇ ਬੂਹਾ ਵੀ ਨਹੀਂ ਖੋਲ ਰਹੇ।
ਕਾਲਾ ਦੁਪਹਿਰੇ ਕਿੱਥੇ ਬੈਠਾ ਸੀ?
ਬੂਹਾ ਕਿਉਂ ਨਹੀਂ ਖੋਲਦੇ? ਬੰਦੇ ਲੈ ਕੇ ਆਂਦਾ ਮਰਵਾਉਣ ਲਈ।
ਭਾਜੀ, ਇੱਧਰ ਆਓ ਸਾਹਮਣੇ, ਬੱਚਾ ਸਾਈਡ ਤੇ ਕਰ ਦਿਓ।
ਬੱਚਾ ਸਾਈਡ ਕਰ ਦਿਓ ਭਾਜੀ, ਛੋਟਾ ਬੱਚਾ ਸਾਈਡ ਕਰ ਦਿਓ।
ਇਹ ਕਹਿੰਦਾ, ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਤੂੰ ਇਹ ਕਹਿੰਦਾ ਧੰਦਾ
ਭਾਈ, ਮੇਰੀ ਗੱਲ ਸੁਣੋ ਇੱਕ ਛੋਟੀ
ਪਤਾ ਕੀ ਹੈ, ਤੁਹਾਡੇ ਇਹਦੇ ਨਾਲ ਪੂਰਾ ਮੁਹੱਲਾ ਵੀ ਇਕੱਠਾ ਹੋਇਆ, ਮੁਹੱਲਾ ਵੀ ਪਰੇਸ਼ਾਨ ਹੁੰਦਾ। ਪਿਛਲੇ ਹਫਤੇ ਵੀ ਕਹਿੰਦੇ police ਆਈ ਸੀ ਇੱਥੇ।
ਆਈ ਸੀ, ਆਪਾਂ ਬੁਲਾਈ ਸੀ। ਇਹ ਮੈਨੂੰ ਕਹਿੰਦਾ ਤੂੰ ਬੰਦਿਆਂ ਨਾਲ ਸੌ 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 ਰੁਪਇਆ ਲੋਕਾਂ ਤੋਂ ਲੈਂਦਾ, ਬੰਦੇ ਮੇਰੇ ਨਾਲ ਆ ਕੇ ਸੌਂਦੇ ਆ।
ਡੇਢ ਸਾਲ
ਇਹ ਕੰਮ ਹੋ
ਕਿਹੜੇ ਬੰਦੇ ਸੌਂਦੇ, ਮੈਂ ਦੱਸਣ ਮਿਲਿਆ।
ਇਹ ਬੰਦੇ ਲੈ ਕੇ
ਇਸਕਾ ਵਰਨਾ ਮੈਂ ਇੱਧਰ ਦਸ ਸਾਲਾਂ ਨੂੰ ਰੋਟੀ ਨਹੀਂ ਰੋਟੀ ਖਵਾਈ ਮੈਂ। ਇਹਨੇ ਇੱਕ ਇੱਕ ਦਾ ਮੋਬਾਈਲ ਚੱਕ ਕੇ ਲੈਂਦਾ ਡੱਗ ਜੂ। ਉਹ ਮੁੰਡਾ ਸਿਵਲ ਹਸਪਤਾਲ ਹੀ ਗੱਡੀ ਮੇਰੀ ਬਾਹਰ ਲਵਾਈ ਪੂਰੀ।
ਇਹਨੇ ਮੈਨੂੰ ਕਿਹਾ ਚੋਰੀਆਂ ਕਰ, ਮੈਨੂੰ ਪੈਸੇ ਦੇ ਸ਼ਰਾਬਾਂ ਵਾਸਤੇ। ਮੈਨੂੰ ਕਹਿੰਦਾ ਸ਼ਰਾਬਾਂ ਵਾਸਤੇ ਪੈਸੇ ਦੇ ਮੈਨੂੰ। ਪੰਜ ਨੰਬਰ ਚੱਲ ਜੇ ਮਾਂ ਦਾ ਜੰਮਿਆ।
ਆ ਦੇਖੋ।
ਵੀਰੇ।
ਕਿਰਾਇਆ ਇਹਨੂੰ ਪੁੱਛ, ਕਿਰਾਇਆ ਜਿੰਨੇ ਕਮਰੇ ਬਦਲੇ ਉਹਦਾ ਕਿਰਾਇਆ
ਇੱਕ ਮਿੰਟ, ਦੋ ਸਾਲ ਹੋ ਗਏ ਘਰੋਂ ਨਿਕਲਿਆ ਨੂੰ, ਇਹਨੂੰ ਇਹ ਪੁੱਛ ਲੈ ਬੰਦੇ ਨੇ ਕਦੀ ਕਿਰਾਇਆ ਭਰਿਆ?
ਭਾਈ ਕਾਹਦਾ- ਘਰ ਦਾ ਜਿੰਨਾ ਸਮਾਨ ਵੇਚਿਆ ਤਾਂ ਪੂਰਾ ਕਰੋ, ਪੂਰਾ ਸਮਾਨ ਚੱਕੋ ਪੂਰਾ, ਐਲਟੀ ਫਰਿੱਜ, ਦੋ ਸਿਲੰਡਰ।
ਤੇ ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਇਹਨਾਂ ਦਾ ਦੇਖਭਾਲ ਨਹੀਂ ਕਰਦੇ, ਇਹਨਾਂ ਨੂੰ ਰੋਟੀ ਪਾਣੀ ਨਹੀਂ ਦਿੰਦੇ, ਇਸ ਕਰਕੇ ਉਹ ਨਹੀਂ ਰਹਿ ਰਹੇ ਤੁਹਾਡੇ ਨਾਲ।
ਮਤਲਬ ਤੁਸੀਂ ਪਰਵਰਿਸ਼ ਨਹੀਂ ਕਰ ਰਹੇ ਨਾ ਬੱਚੇ ਦੀ ਨਾ ਉਹਨਾਂ ਦੀ।
ਬੱਚੇ ਦੀ।
ਮੈਂ ਪਰ ਤਾਂ ਨਹੀਂ ਕਰਦਾ ਗੱਡੀ ਇਹਨੇ ਜਿਹੜਾ ਮੋਬਾਈਲ ਮੋਬਾਈਲ ਚੱਕ ਕੇ ਲੈਂਦਾ, ਮੇਰੀ ਗੱਡੀ ਨੱਕ ਦੇ ਬਾਹਰ ਲੱਗੀ ਇਹਨੇ ਭਾਈ।
ਬਿਮਾਰ ਆ। ਕਿਹਾ ਸੀ ਮੈਨੂੰ, ਕਹਿੰਦਾ ਫੋਨ ਚੋਰੀਆਂ ਕਰ, ਕਹਿੰਦਾ ਨਹੀਂ ਤਾਂ ਤੇਰਾ ਮੁੰਡਾ ਮਾਰ ਦੇਣਾ ਇਹਨੇ।
ਮੈਂ ਮੈਂ ਭਾਈ ਉਹਦਾ ਨਹੀਂ, ਮੇਰੀ ਗੱਲ ਸੁਣ।
ਤੁਸੀਂ ਚੋਰੀ ਕੀਤੀ ਸੀ ਫੋਨ?
ਸੀ ਫੋਨ ਇਹਦੇ ਕਰਕੇ।
ਇੱਕ ਮਿੰਟ।
ਮੇਰੀ ਗੱਲ ਸੁਣ।
ਅੱਛਾ, ਇਹਨੇ ਕਿਹਾ ਤੁਹਾਨੂੰ ਚੋਰੀ ਕਰਨ ਵਾਸਤੇ?
ਇਹਨੇ ਕਿਹਾ ਸੀ।
ਮੈਂ ਕਿਹਾ ਸੀ ਨਾ।
ਕਿੰਨਾ ਫੋਨ ਚੱਕਿਆ ਤੁਸੀਂ?
ਮੈਂ ਨਾਗਰੇ ਸੀ, ਮੁੰਡਾ ਹਸਪੀਟਲ 'ਚ ਜਾ
ਭਾਈ ਸਵੇਰੇ ਉਹਦੇ ਘਰ ਵਿੱਚ ਲਿਓ।
ਕਹਿੰਦੇ ਇਹਨੇ ਮੇਰੇ ਇਹਨੇ ਕਿਸੇ ਦਾ ਫੋਨ ਚੱਕਿਆ, ਉਹ ਮੇਰਾ ਗੱਡੀ ਲੈ ਕੇ ਕਹਿੰਦੇ ਚੱਕ ਕੇ।
ਇਹਨੇ ਇਹ ਆਪ ਛੱਡ ਕੇ ਆਇਆ ਗੱਡੀ।
ਹਾਂ ਭਾਈ ਭਾਈ ਆ ਛੱਡ ਗਿਆ ਭਲਾ ਗੱਲ ਮੇਰੀ ਗੱਲ ਸੁਣ।
ਇੱਕ ਇੱਕ ਜਣਾ ਬੋਲੋ।
ਹਾਂ।
ਚਲਾ ਕੇ ਛੱਡ ਕੇ ਆਇਆ। ਅੱਜ ਮੇਰਾ ਮੁੰਡਾ ਠੀਕ ਨਹੀਂ ਹੈਗਾ, ਹੱਥ ਲਾ ਦੇ ਲੋ, ਬੁਖਾਰ ਹੈ ਇਹਨੂੰ।
ਠੀਕ ਹੈ।
ਮੈਂ ਕਿਹਾ ਮੈਂ ਕਿਹਾ ਮੁੰਡਾ ਠੀਕ ਨਹੀਂ ਹੈਗਾ, ਬੁਖਾਰ ਹੈ, ਦਵਾਈ ਚਾਹੀਦੀ।
ਬੁਖਾਰ ਕਿੰਨਾ, ਸਵੇਰ ਦੀ ਦਵਾਈ ਦਿੱਤੀ ਲੈ ਕੇ ਸ਼ਰਾਬ ਪੀ ਕੇ ਆ ਗਿਆ ਮੇਰਾ ਮੁੰਡਾ ਕਹਿਣ।
ਮੈਨੂੰ ਕਹਿੰਦਾ ਮੇਰੇ ਵੱਲੋਂ ਭਾਵੇਂ ਮਰ ਜਾਵੇ, ਮੈਂ ਨਹੀਂ ਕੁਝ ਵੀ ਲੈਣਾ ਦੇਣਾ।
ਹੁਣ ਤੂੰ ਆ
ਭਾਈ ਮੇਰੀ ਇਹ ਗੱਲ ਸੁਣੋ।
ਆ ਖੜੀ ਆ ਮੈਂ।
ਹੁਣ ਹੀ ਚਲੋ ਮੇਰਾ ਨਾਗਰੇ।
ਨਹੀਂ, ਹੁਣ ਪਿਛਲੇ ਹਫਤੇ police ਆਈ ਸੀਗੀ, ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਉਹਨਾਂ ਨੇ ਇਹ ਗੱਲ ਕਹੀ ਸੀਗੀ, ਉਹਨਾਂ ਨੇ ਕੁਛ ਨਹੀਂ ਕਿਹਾ। ਮੈਂ ਉਹ ਉੱਥੇ ਤੇ ਦਰ- ਦਰਖਾਸਤ
ਮਹਿਲਾ ਮੰਡਲ ਵਾਲੇ ਇਹਨੂੰ
ਇੱਕ ਮਿੰਟ ਭਾਜੀ, ਇੱਕ ਮਿੰਟ, ਇਹਨਾਂ ਦੀ ਸੁਣ ਲੈਣ ਦਿਓ। ਹਾਂਜੀ।
ਉੱਥੇ ਮੈਂ ਦਰਖਾਸਤ ਦੇਤੀ ਹੋਈ ਆ। ਉਹ ਕਹਿੰਦੇ ਜਦੋਂ ਵੀ ਇਹ ਆਊਗਾ, ਕੋਈ ਤੈਨੂੰ ਤੰਗ ਕਰੂ, ਮਾਰੇ ਕੁੱਟੇਗਾ, ਸਾਨੂੰ ਦੱਸ ਦਿਓ।
ਦਸ ਸਾਲ
ਸਾਡੇ ਵੱਲੋਂ ਮੈਂ ਡਰਦੀ ਨਹੀਂ ਹੈਗੀ। ਜੇ ਮੈਂ ਗਲਤ ਆ ਨਾ, ਮੈਂ ਜੁੱਤੀਆਂ ਖਾਣ ਨੂੰ ਤਿਆਰ ਆ। ਦੋ ਮਹੀਨੇ ਇਹਦੇ ਕਰਕੇ ਜੇਲ੍ਹ 'ਚ ਮੈਂ ਕੱਟ ਕੇ ਆਈ ਆ।
ਜਿਹੜਾ ਪਰਚਾ ਬਣਿਆ ਨਾ ਇਹਨੂੰ।
ਭਾਜੀ, ਤੁਹਾਡੇ ਤੁਹਾਨੂੰ ਗਲਤ ਕਹਿ ਰਹੇ ਨੇ ਕਿ ਤੁਸੀਂ ਗਲਤ ਹੋ, ਤੁਸੀਂ ਉਹਨਾਂ ਦਾ ਦੇਖਭਾਲ ਨਹੀਂ ਕਰਦੇ।
ਮੈਨੂੰ ਗਲਤ ਪਤਾ ਗੱਲ ਹੀ ਕਹਿ ਰਹੀ, ਮੇਰੀ ਗੱਲ ਸੁਣੋ।
ਹਾਂਜੀ।
ਇਹਨੇ ਜਿਹੜੀ ਨਾਗਰੇ ਮੋਬਾਈਲ ਉਹ ਮੁੰਡਾ ਜਿਹੜੇ ਮੁੰਡੇ ਦਾ ਮੋਬਾਈਲ ਚੱਕਿਆ ਗਿਆ ਨਾ, ਉਹ ਮੁੰਡੇ ਦਾ ਚਾਚਾ
ਉਹ ਗੱਲ ਨੂੰ ਦੋ ਸਾਲ ਹੋ ਗਏ ਆ, ਦੋ ਸਾਲ। ਅੰਦਰ ਆ ਕੇ ਦੇਖੋ ਟੱਟੀ ਪਿਸ਼ਾਬ ਹੈ, ਬੰਦਾ ਅੰਦਰ ਕਰਦਾ।
ਤੁਸੀਂ ਇਹਨਾਂ ਨੂੰ ਕਹਿੰਦੇ ਹੋ ਕਿ ਤੁਸੀਂ ਗਲਤ ਕੰਮ ਕਰੋ?
ਮੈਂ ਨਹੀਂ ਕਿਹਾ। ਮੈਨੂੰ ਆਪਣੇ ਬੱਚੇ ਦੀ ਸੌ ਲੱਗੇ ਭਾਈ, ਆਪਣੇ ਬੱਚੇ ਦੀ, ਆਪਣੇ ਬੱਚੇ ਦੀ ਭਾਈ, ਆਪਣੇ ਬੱਚੇ ਸੌਖਾ ਕਰਨਾ। ਅੱਜ ਨਾ ਬੰਦਾ ਜਿੱਤਦਾ ਕਲੇਸ਼, ਇਹਦਾ ਦਿਮਾਗ ਚੱਲਦਾ ਵਾ, ਇਹ ਚੇਲ ਕੱਟ ਕੇ ਆਇਆ ਮੁੰਡਾ।
ਉਹਦਾ ਕੋਈ ਦਿਮਾਗ ਨਹੀਂ ਚੱਲਦਾ।